ਆ ਮੰਡ ਤੇ ਸਿਰੇ ਦਾ ਗੰਦ, ਜਿਹੜਾ ਕਿ ਮਝੈਲਾਂ ਨੂੰ, ਤਰਨ ਤਾਰਨ ਸਾਹਿਬ ਦੀ ਸੰਗਤ ਨੂੰ ਦੋ ਕੁਇੰਟਲ ਲੱਡੂਆਂ ਦਾ ਵੀ ਲਾਲਚ ਦੇ ਰਿਹਾ ਤੇ ਹੱਥ ਜੋੜ ਜੋੜ ਬੇਨਤੀਆਂ ਕਰ ਰਿਹਾ। ਇਹਦੀ ਪਹਿਲਾਂ ਬਕਵਾਸ ਸੁਣਨੀ ਹੈ ਦਗੜ ਦੱਲੇ ਕੁੱਤੇ ਦੀ, ਕਿਉਂਕਿ ਇਹਦੀ ਗੱਲ ਸੁਣਨੀ ਜ਼ਰੂਰੀ ਸੀ, ਪਰ ਬੜਾ ਮਨ ਨੂੰ ਆਪਣੇ ਨੂੰ ਮਜ਼ਬੂਤ ਕਰਕੇ ਇਹਦੀ ਗੱਲ ਸੁਣੀ ਹੈ, ਤਾਂ ਸੰਗਤਾਂ ਦੇ ਸਾਹਮਣੇ ਲਿਆ ਕੇ ਸੁਣਾਉਣ ਲੱਗਾ। ਕਿਉਂਕਿ ਜਿਹੜੇ ਬੰਦੇ ਦੀ ਆਪਣੀ ਕੋਈ ਔਕਾਤ ਹੀ ਨਹੀਂ ਹੈ, ਜਿਹੜਾ ਗੁਰੂ ਘਰਾਂ ਮੰਦਰਾਂ ਚੋਂ ਸਿਕਿਉਰਿਟੀ ਗਾਰਡਾਂ ਨੂੰ ਭੇਜ ਭੇਜ ਕੇ ਆਪਣੇ ਰੋਟੀ ਦਾ ਪ੍ਰਬੰਧ ਕਰਦਾ, ਸਬਜ਼ੀ ਜਿਹੜੀ ਆ ਪੁਲਿਸ ਵਾਲਿਆਂ ਨੂੰ ਖੜ ਖੜ ਕੇ ਮਜਬੂਰ ਕਰਕੇ ਰੇਹੜੀਆਂ ਤੋਂ ਫ੍ਰੀ ਚੁੱਕਦਾ, ਚੌਵੀ ਘੰਟੇ ਲੋਕਾਂ ਕੋਲ ਗਾਲਾਂ ਖਾਂਦਾ, ਛਿੱਤਰਾਂ ਦਾ ਭਾਗੀਦਾਰ ਬਣਿਆ ਰਹਿੰਦਾ, ਉਹ ਬੰਦਾ ਵੀ ਕਿਸੇ ਵੋਟਰ ਨੂੰ ਅਪੀਲ ਕਰ ਸਕਦਾ? ਸਭ ਤੋਂ ਜ਼ਿਆਦਾ ਸ਼ਰਮ ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਹੈ ਹਰਾਮਜ਼ਾਦੇ ਦਗੜ ਦੱਲੇ ਨੂੰ। ਇਹਦੀ ਬਕਵਾਸ ਸੁਣੋ, ਫਿਰ ਸੰਗਤਾਂ ਦੇ ਕਚਹਿਰੀ ਵਿੱਚ ਇਹਨੂੰ ਦਿੰਦੇ ਆ ਜਵਾਬ।
ਤੁਸੀਂ ਭਰਾਵੋ, ਅੰਮ੍ਰਿਤਪਾਲ ਜੀ ਜਿਹੜੀ ਜਥੇਬੰਦੀ ਆ, ਲਵਾਰਸ ਜਥੇਬੰਦੀ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਇੱਕ ਵੀ ਵੋਟ ਨਹੀਂ ਪਾਉਣੀ, ਇਹਨਾਂ ਦੀ ਜ਼ਮਾਨਤ ਜ਼ਬਤ ਕਰਾ ਦਿਓ।
ਲਵਾਰਸ ਜਥੇਬੰਦੀ ਉਹ ਆ ਕਿ ਜਦ ਤੂੰ ਲਵਾਰਸ ਹਰਾਮ ਦਿਆ ਤੁਰਿਆ ਫਿਰਦਾ ਬਿਨਾਂ ਪਿਓ ਤੋਂ, ਤੇਰੇ ਪਿਓ ਦਾ ਪਤਾ ਹੀ ਨਹੀਂ ਤੇਰਾ ਪਿਓ ਹੈ ਕਿਹੜਾ। ਜਥੇਬੰਦੀ ਦਾ ਤੇ ਸਿੱਖ ਪੰਥ ਵਾਰਸ ਹੈ। ਵਾਰਸ ਪੰਜਾਬ ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਜਿਹੜੀ ਬਣੀ ਹੈ, ਉਹਦਾ ਵਾਰਸ ਹੈ ਪੰਜਾਬ, ਉਹਦੇ ਵਾਰਸ ਨੇ ਸਿੱਖ, ਉਹਦੇ ਵਾਰਸ ਦੇ ਨੂੰ ਫਿਕਰ ਹੈ ਕਿ ਜਥੇਬੰਦੀ ਨੂੰ ਕਿਵੇਂ ਜਿਤਾਉਣਾ ਹੈ, ਜਥੇਬੰਦੀ ਨੂੰ ਕਿਵੇਂ ਤਾਕਤ ਚ ਲਿਆਉਣਾ ਹੈ। ਤੂੰ ਤੀਸਰੇ ਘਰੋਂ ਉੱਠ ਕੇ ਗਲਾ ਪਾੜਨ ਆ ਗਿਆ, ਤੇਰੀ ਇੱਕ ਕੁੱਤੇ ਜਿੰਨੀ ਵੀ ਔਕਾਤ ਹੈ? ਇੱਕ ਕੁੱਤਾ ਹੁੰਦਾ ਕਿਸੇ ਨੇ ਪਾਲਿਆ, ਘਰ 'ਚ ਰੱਖਿਆ, ਉਹਦੀ ਵੀ ਕਦਰ ਹੈ। ਪਤਾ ਕਿੱਦਾਂ ਕਦਰ ਹੈ? ਆਹ ਸਾਡਾ ਲਾਡਲਾ ਸਾਡੇ ਕੋਲ ਬੈਠਾ, ਦੇਖ, ਬਿਲਕੁਲ ਬਰਾਬਰ ਆਪਣੇ ਸੋਫੇ ਤੇ ਬਿਠਾਇਆ, ਮਾਣ ਸਤਿਕਾਰ, ਰੋਟੀ, ਇੱਜ਼ਤ, ਕਿਉਂਕਿ ਇਹ ਵਫਾਦਾਰ ਹੈ ਕਿਸੇ ਦਾ ਤੇ ਪਿਆਰ ਲੈਂਦਾ। ਤੂੰ ਕੀ ਆ ਓਏ? ਤੂੰ ਕੁੱਤੇ ਜਿੰਨੀ ਔਕਾਤ ਨਹੀਂ ਰੱਖਦਾ ਤੇ ਭੌਂਕਣ ਕਿਹਦੇ ਖਿਲਾਫ ਡਿਆ? ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੇ ਖਿਲਾਫ ਭੌਂਕਣ ਡਿਆ, ਜਿਹੜੀ ਕਿ ਤੇਰੀ ਔਕਾਤ ਨਹੀਂ ਬਣਦੀ ਉਹਦਾ ਨਾਮ ਹੀ ਲੈਣ ਦੀ। ਅੱਗੇ ਸੁਣ ਲਿਓ ਜੀ।
ਕਿਉਂਕਿ ਜ਼ਮਾਨਤ ਜ਼ਬਤ ਹੋਣ ਨਾਲ ਇਹਨਾਂ ਦਾ ਹੰਕਾਰ ਤੋੜਨਾ। ਜਿਹੜਾ ਬੰਦਾ ਅੰਮ੍ਰਿਤਪਾਲ ਅੰਮ੍ਰਿਤਪਾਲ ਦੇ ਖਿਲਾਫ ਬੋਲਦਾ, ਉਹਨੂੰ ਫੋਨ ਕਰਦੇ ਆ, ਧਮਕੀ ਦਿੰਦੇ ਆ। ਕਿਉਂਕਿ ਨਾ ਅਸੀਂ ਡਰੇ ਆ, ਨਾ ਅਸੀਂ ਕਦੇ ਡਰਾਉਂਦੇ ਆ ਕਿਸੇ ਨੂੰ। ਅਸੀਂ ਪਰਮਾਤਮਾ ਦੀ ਮਰਿਆਦਾ ਵਿੱਚ ਰਹਿੰਦੇ ਆ, ਸਮਾਜ ਦੀ ਮਰਿਆਦਾ ਵਿੱਚ ਰਹਿੰਦੇ ਆ, ਕਾਨੂੰਨ ਦੀ ਮਰਿਆਦਾ ਵਿੱਚ ਰਹਿੰਦੇ ਆ।
ਤੇਰੀ ਕੀ ਔਕਾਤ ਹੈ ਕਿਸੇ ਨੂੰ ਡਰਾ ਜੇ ਬਾਂਦਰਾ? ਸਰਕਾਰ ਕੋਲੋਂ ਝੂਠ ਸੱਚ ਬੋਲ ਬੋਲ ਕੇ, ਲੋਕਾਂ ਦੇ ਖਿਲਾਫ ਭੌਂਕ ਭੌਂਕ ਕੇ ਤੇ ਤੁਸੀਂ ਸਿਕਿਉਰਟੀਆਂ ਲਈਆਂ ਨੇ। ਹੈਂ, ਪੰਜਾਬ ਪੁਲਿਸ ਦਾ ਤੇ ਜਨਤਾ ਦਾ ਜਿਹੜਾ ਪਬਲਿਕ ਦਾ ਪੈਸਾ ਵਾ, ਉਹ ਜਿਹੜਾ ਟੈਕਸ ਰਾਹੀਂ ਦਿੰਦੇ ਆ, ਉਹ ਜਿਹੜੇ ਬਾਡੀਗਾਰਡ ਜਿਹੜੇ ਤੁਹਾਨੂੰ ਪੁਲਿਸ ਦੇ ਦਿੰਦੀ ਸਰਕਾਰ ਤੁਹਾਡੇ ਵਰਗੇ ਗੰਦਾਂ ਨੂੰ ਸਾਂਭਣ ਵਾਸਤੇ, ਉਹਨਾਂ ਦੀ ਜਿਹੜੀ ਸੈਲਰੀ ਜਾਂਦੀ ਉਹ ਤੇ ਸਾਡੀਆਂ ਜੇਬਾਂ 'ਚੋਂ ਜਾਂਦੀ ਹੈ।
ਇਹਨਾਂ ਲੋਕਾਂ ਦੇ ਮਾਲਕ ਤੇ ਅਸੀਂ ਆ ਜਿਹੜੇ ਇਹਨਾਂ ਨੂੰ ਸੈਲਰੀਆਂ ਦਿੰਦੇ ਆ ਤੇ ਰਕਸ਼ਾ ਕਰਦੇ ਤੇਰੇ ਵਰਗੇ ਗੰਦਾਂ ਦੀ ਜਾ ਕੇ। ਤੂੰ ਕਿਸੇ ਨੂੰ ਡਰਾਉਣ ਦੀ ਔਕਾਤ ਰੱਖਦਾ? ਡਰਿਆ ਚੌਵੀ ਘੰਟੇ ਗਿੱਲੇ ਚੂਹੇ ਵਾਂਗੂ, ਭਿੱਜੇ ਚੂਹੇ ਵਾਂਗੂ ਜਾ ਕੇ ਨੁੱਕਰਾਂ 'ਚ ਵੜਿਆ ਰਹਿਣਾ ਤੂੰ। ਤੇਰੀ ਔਕਾਤ ਦਾ ਕਿਹਨੂੰ ਨਹੀਂ ਪਤਾ? ਕਿਹੜੀ ਅਕਲ ਸ਼ਕਲ ਦੇ ਨਾਲ ਤੂੰ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੇ ਭਾਸ਼ਣ ਦੇਣ ਲੱਗ ਜਾਂਦਾ ਗੰਦ ਸਿਰੇ ਦਾ ਤੂੰ। ਉਹ ਕੰਮ ਤੂੰ ਕਰਦਾ ਚੌਵੀ ਘੰਟੇ ਹਰ ਵੇਲੇ ਜਿਹਦੇ ਨਾਲ ਪੰਜਾਬ ਦੇ ਵਿੱਚ ਅੱਗ ਲੱਗੀ ਰਹੇ, ਪੰਜਾਬ 'ਚ ਭੜਕਾਹਟ ਮੱਚਦੀ ਰਵੇ। ਤੇ ਤੂੰ ਕਿਹੜੇ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਦਾ ਓਏ? ਤੈਨੂੰ ਤਾਂ ਮੈਂ ਹੀ ਬਹੁਤ ਆ ਗੱਲ ਜਵਾਬ ਦੇਣ ਲਈ। ਬਾਕੀ ਤੇ ਭਾਊ ਦੇ ਜਿਹੜੇ ਸਮਰਥਕ ਨੇ ਜਾਂ ਪਿਆਰ ਕਰਨ ਵਾਲੇ, ਉਹ ਤੇ ਅਜੇ ਆਪਣੀ ਚੋਣ ਮੁਹਿੰਮ ਦੇ ਵਿੱਚ ਗਰਮ ਨੇ, ਸਰਗਰਮ ਨੇ। ਤੇ ਜਿੱਦਣ ਭਾਈ ਸਾਹਿਬ ਭਾਈ ਸੰਦੀਪ ਸਿੰਘ ਦੇ ਬ੍ਰਦਰ ਜਿੱਤ ਕੇ ਆਉਣਗੇ ਨਾ, ਉਦਣ ਤੇਰੇ ਨਾਲ ਗੱਲ ਬਾਕੀ ਰਹਿੰਦੀ ਕਰਾਂਗੇ। ਅਜੇ ਤੇ ਤੇਰੀਆਂ ਗੱਲਾਂ ਦਾ ਹੀ ਤੈਨੂੰ ਜਵਾਬ ਦੇਣ ਲੱਗੇ ਆ।
ਜਿੱਦਾਂ ਰਿਜ਼ਲਟ ਆਊਗਾ, ਜਿੱਦਾਂ ਤੁਸੀਂ ਭਰਾਵੋ ਤਰਨ ਤਾਰਨ ਸਾਹਿਬ ਦੇ ਸੰਗਤਾਂ ਨੇ ਇਹਨਾਂ ਨੂੰ ਹਰਾਤਾ, ਬਿਲਕੁਲ ਬੁਰੀ ਤਰ੍ਹਾਂ ਹਰਾਤਾ, ਜ਼ਮਾਨਤ ਤੋਂ ਥੱਲੇ ਲਿਆਂਦਾ ਜ਼ਬਰ ਤੋਂ। ਗੁਰਸਿਮਰਨ ਸਿੰਘ ਮੰਡ ਦਾਸ ਇੰਟਰਨਲ ਐਂਟੀ ਖਾਲਸਾ ਟੈਰਰ ਫੰਡ ਦਾ ਪ੍ਰਧਾਨ ਹੋਣ ਦੇ ਨਾਤੇ ਵੀਹ ਕੁਆਂਟਲ ਲੱਡੂ ਵੰਡੇਗਾ। ਤਰਨ
ਦਾਸ ਇੰਟਰਨੈਸ਼ਨਲ ਪਚੂ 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 ਆਪੇ ਜ ਬਣ ਕੇ ਜੋ ਮਰਜ਼ੀ ਬਕਵਾਸ ਨਾਲ ਤੂੰ ਬਣ ਜਾਣਾ, ਆਪਣੇ ਆਪੇ ਹੀ ਬਣਿਆ ਇੰਟਰਨੈਸ਼ਨਲ ਇੰਟਰਨੈਸ਼ਨਲ। ਦੋ ਕੁਇੰਟਲ ਲੱਡੂਆਂ ਦਾ ਕੀ ਲਾਲਚ ਦਿੰਦਾ ਮੈਂ ਸਿਰੇ ਦੇ ਨੰਗਾ। ਦਸ ਲੱਖ ਰੁਪਏ ਦੀ ਸ਼ਰਤ ਲਾ ਤੂੰ ਸਾਡੇ ਨਾਲ। ਦਾਸ Harpinder singh ਸਮਾਜ ਸੇਵਾ ਸੰਸਥਾ ਠੀਕਰੀਵਾਲ, ਜ਼ਿਲ੍ਹਾ ਗੁਰਦਾਸਪੁਰ, ਜਥੇਬੰਦੀ ਤਰਨਾ ਦਲ, ਸਮੂਹ ਜਥੇਬੰਦੀਆਂ ਤੇ ਸਮੂਹ ਸੰਸਥਾਵਾਂ ਤੇ ਭਾਊ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਡੀਓ ਜਿਹੜੀ ਹਰ ਇੱਕ ਚੈਨਲ ਤੱਕ ਪਹੁੰਚਣੀ ਚਾਹੀਦੀ ਆ। ਦੋ ਕੁਇੰਟਲ ਲੱਡੂਆਂ ਦੀ ਔਕਾਤ ਆ ਤੇਰੀ ਓਏ, ਤੂੰ ਦਸ ਲੱਖ ਰੁਪਏ ਦੀ ਇੱਥੇ ਸ਼ਰਤ ਲੱਖ ਮੇਰਾ ਚੈਲੰਜ ਕਰ ਕਬੂਲ। ਤੇ ਭਾਊ ਜਿਹੜਾ ਵਾ, ਭਾਊ ਦੇ ਹੱਕ ਵਿੱਚ ਲੋਕ ਭੁਗਤਦੇ ਆ ਕਿ ਜਾਂ ਤੇਰੀ ਬਕਵਾਸ ਕਿਹੜੀ ਅੱਜ ਤੱਕ ਤੂੰ ਕਹਿੰਦਾ ਲੋਕ ਵਾਂਝੇ ਪਏ ਆ, ਭਾਊ ਅੰਦਰ ਬੈਠਾ ਐਮਪੀ ਦੀਆਂ ਸਹੂਲਤਾਂ ਲੈਣ ਤੋਂ। ਕਿਹੜੀ ਸਰਕਾਰ ਨੇ ਅੱਜ ਤੱਕ ਲੋਕਾਂ ਨੂੰ ਸਹੂਲਤਾਂ ਦੇ ਦਿੱਤੀਆਂ? ਸਾਢੇ ਤਿੰਨ ਸਾਲ ਆ ਸਰਕਾਰ ਨੂੰ ਆਈ ਨੂੰ ਹੋ ਗਏ ਆ। ਕਿਹੜੇ ਹਲਕੇ ਜਾਂ ਬਿਨਾਂ ਬਿਆਨਬਾਜ਼ੀ ਤੋਂ ਕਿਸੇ ਨੂੰ ਕਿਸੇ ਸਹੂਲਤ ਦਾ ਫ- ਫਰਕ ਪਿਆ? ਇਹਦੇ ਨਾਲ ਤੇ ਭਾਊ ਅੰਦਰ ਬੈਠਾ ਸੌ ਗੁਣਾ ਚੰਗਾ। ਸਰਕਾਰ ਨੇ ਉਹਨੂੰ ਡੱਕ ਕੇ ਰੱਖਿਆ, ਫਿਰ ਵੀ ਉਹਦੀ ਆਜ਼ਾਦ ਸੋਚ ਜਿਹੜੀ ਲੋਕਾਂ 'ਚ ਕੰਮ ਕਰ ਰਹੀ ਹੈ। ਤੇ ਤੁਹਾਡੇ ਜਿਹੜੇ ਆਜ਼ਾਦ ਬਾਹਰ ਫਿਰ ਰਹੇ ਆ, ਉਹ ਗੁਲਾਮੀ ਦੀਆਂ ਜੰਜੀਰਾਂ ਵਿੱਚ ਬੱਝੇ ਸ਼ਰੇਆਮ ਦਿਖ ਰਹੇ ਆ। ਤੂੰ ਚੈਲੰਜ ਕਬੂਲ ਕਰ ਸਾਡਾ, ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਮੇਰਾ ਨੰਬਰ ਹੀ, ਤੇ ਤੂੰ ਚੈਲੰਜ ਕਬੂਲ ਕਰ। ਦੋ ਕੁਇੰਟਲ ਲੱਡੂਆਂ ਦੀ ਗੱਲ ਸਰ, ਦਸ ਲੱਖ ਰੁਪਏ ਦੀ ਸ਼ਰਤ ਲਾ ਤੇ ਜਾਂ ਆਪਣੇ ਹੱਥ ਜੋੜ ਕੇ ਚੱਪਣੀ 'ਚ ਨੱਕ ਡੋਬ ਕੇ ਮਰ ਜਾ ਗੰਦਾ।
ਇੱਕ ਹੋਰ ਗੱਲ ਆ, ਅਸੀਂ ਉੱਥੇ ਆ ਕੇ ਪ੍ਰਚਾਰ ਕਰਾਂਗੇ ਇਹਨਾਂ ਲੋਕਾਂ ਦਾ। ਕੋਈ ਵੋਟ ਨਹੀਂ ਪਾਉਣੀ ਅੰਮ੍ਰਿਤਪਾਲ ਮੂਤਪਾਲ ਦੇ ਲਵਾਰਸ ਜਥੇਬੰਦੀ ਨੂੰ। ਅਸੀਂ ਘਰ ਘਰ ਆ ਕੇ ਪ੍ਰਚਾਰ ਕਰਾਂਗੇ।
ਮੈਂ ਦੇਖ ਰਿਹਾ ਕਿ ਹੁਣ
ਹਰਾਮ ਜ਼ਾਦਿਆ, ਤੂੰ ਘਰ ਘਰ ਆ ਕੇ ਪ੍ਰਚਾਰ ਕਰਨ ਦੀ ਗੱਲ ਕਰਦਾ, ਤੂੰ ਆ ਤਰਨਤਾਰਨ ਹਲਕੇ 'ਚ ਇੱਕ ਵੀ ਪ੍ਰਚਾਰ ਦੀ ਵੀਡੀਓ ਤੇਰੀ ਨਾ ਪਈ ਤੇ ਤੇਰੇ ਸਿਰ 'ਚ ਸੌ ਛਿੱਤਰ ਆ ਕੇ ਮੈਂ ਮਾਰਨਾ ਹੀ। ਵੜ ਤਰਨਤਾਰਨ ਹਲਕੇ 'ਚ ਬਹਿ ਕੇ ਤੂੰ ਹਰਜੀਤਾ ਰਸੂਲਪੁਰੀ ਵਰਗੇ ਜਿਹੜੇ ਗਦਾਰ ਨੇ ਸਿੱਖ ਕੌਮ ਦੇ, ਬਾਣੇ ਗੁਰੂ ਮਹਾਰਾਜ ਦੇ ਪਾ ਕੇ ਪੱਗਾਂ ਬੰਨ੍ਹ ਕੇ ਸਿਰਾਂ ਤੁਸੀਂ ਸਿਰ ਫਸਾਏ ਪੱਗਾਂ 'ਚ, ਤੇ ਤੁਸੀਂ ਸ਼ਰੇਆਮ ਜਿਹੜੇ ਆ ਸਿੱਖ ਕੌਮ ਦੇ ਉਲਟ ਭੁਗਤ ਰਹੇ ਹੋ।
ਤੇ ਉਹ ਪਿਓ ਦਾ ਪੁੱਤ ਵਾਂ। ਲਵਾਰਸ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਦੀ ਆ ਕਿ ਜਾਂ ਤੂੰ ਲਵਾਰਸ ਤੁਰਿਆ ਫਿਰਦਾ, ਪਤਾ ਹੁਣ ਲੱਗ ਜੂ। ਪਹੁੰਚ ਤਰਨ ਤਾਰਨ ਦੇ ਵਿੱਚ ਤੇ ਆਣ ਕੇ ਇੱਕ ਵੀ ਵੀਡੀਓ ਜਾਂ ਇੱਕ ਵੀ ਘਰ 'ਚ ਪ੍ਰਚਾਰ ਭਾਊ ਦੇ ਖਿਲਾਫ ਕਰਕੇ ਦੱਸ, ਫਿਰ ਤੈਨੂੰ ਪਤਾ ਲੱਗ ਜੂ ਮਾਝੇ ਦੇ ਮਝੈਲ ਕੌਣ ਹੁੰਦੇ ਆ ਤੇ ਤੇਰੇ ਵਰਗੇ ਗੰਦ ਕੌਣ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।